ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ,
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ।
ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਮਿਲੋ ਜੱਟ ਨੂੰ।
ਹੂੰ।
ਜੱਟ ਲੈ ਲੈ ਤੂੰ ਸਰਪੰਚ ਨਹੀਂ, ਸਰਕਾਰੀ ਪੈਸਾ ਖਾਵਾਂਗੇ।
ਹਾਂ। ਨਹੀਂ ਬਾਈ।
ਹਾਂ, ਪੰਚ ਹੀ ਕਰੂੰਗਾ ਹੁਣ।
ਬਾਈ ਸਰਕਾਰੀ ਕਿੱਥੇ ਖਾ ਹੁੰਦਾ।
ਹਾਂ
ਹਾਂ, ਜਾਂ ਕਹਿਣ ਦੀ ਗੱਲ ਆ ਇਹ।
ਹਾਂ, ਉਹੀ ਤਾਂ ਹੈ। ਹੁਣ ਤਾਂ ਸਖਤਾਈ ਬਹੁਤ ਕਰਤੀ, ਹੁਣ ਤਾਂ ਸਾਰਾ ਆਨਲਾਈਨ ਰਿਕਾਰਡ ਚੜ੍ਹਦਾ।
ਹਾਂ। ਨਹੀਂ ਨਹੀਂ, ਹੁਣ ਤਾਂ ਜਿੰਨਾ ਕੰਮ ਕਰੂੰਗੇ ਵਧੀਆ। ਆਪਣੇ ਪਿੰਡ ਦੇ ਬਹੁਤ ਗੰਦ ਪਿਆ ਹੋਇਆ, ਸਵਾਰਦਾ ਹੀ ਨਹੀਂ ਕੋਈ।
ਹੂੰ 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 ਚੱਲ ਹੁਣ ਹੋਊਗਾ ਜਿਹੜੀ ਨਵੀਂ ਪੰਚਾਇਤ ਬਣੂਗੀ, ਕੋਈ ਵੀ ਬਣੇ, ਅਸੀਂ ਐਂ ਨਹੀਂ ਕਹਿੰਦੇ, ਜਿਹੜਾ ਮਰਜ਼ੀ ਬਣੇ ਭਾਈ, ਪਿੰਡ ਦਾ ਵਿਕਾਸ ਕਰੇ।
ਹਾਂ, ਪਰ ਪਿੰਡ ਦਾ ਸੁਧਾਰ ਕਰੇ।
ਹਾਂ, ਵਿਕਾਸ ਕਰੇ।
ਹੂੰ।
ਅਸੀਂ ਕਿਸੇ ਨੂੰ ਆਏ ਨਹੀਂ ਕਹਿੰਦੇ ਵੀ ਉਹ ਬਣੇ, ਜੇ ਬਣੇ, ਜਿਹੜਾ ਵੀ ਬਣੇ, ਹਨਾ, ਪਿੰਡ ਬਾਰੇ ਸੋਚੇ ਪਹਿਲਾਂ, ਫਿਰ ਆਪਣੇ ਬਾਰੇ।
ਜਿਹੜਾ ਹਾਂ। ਹੂੰ। ਉਹੀ ਤਾਂ ਗੱਲ ਆ। ਹੂੰ, ਆਪਣੇ ਬਾਰੇ ਤਾਂ ਸੋਚਣੇ ਨੇ, ਆਪਣੇ ਤਾਂ ਆਪੇ ਹੋਈ ਜਾਂਦੇ ਆ।
ਪਹਿਲਾਂ ਪਿੰਡ ਨੂੰ ਨਹੀਂ, ਪਹਿਲਾਂ ਪਿੰਡ ਬਾਰੇ, ਫਿਰ ਆਪਣੇ ਬਾਰੇ।
ਹੂੰ।
ਠੀਕ ਆ ਜੱਟ, ਜੀਰੀ ਤਾਂ ਤਿਆਰ ਆ ਆਪਣੀ ਵੀ।
ਹਾਂ, ਉਹ ਦਸ ਬਾਰਾਂ ਦਿਨ ਤੱਕ ਆ ਜਾਣੀ ਇਹ, ਦੁਸਹਿਰੇ ਤੱਕ ਆਪਣੀ ਆ ਜਾਣੀ।
ਹੈਂ, ਦੁਸਹਿਰੇ ਤੱਕ ਕਰਾਇਆ ਨਹੀਂ ਨਾ।
ਹਾਂ, ਵਿੱਚ ਤੋਤਾ ਬਹੁਤ ਲੱਗਿਆ ਪਿਆ ਦੇ ਸਾਲੇ ਤੋਤੇ ਨੇ ਖਾਧੇ।
ਇਹ ਤਾਂ ਨਿੰਮੇ ਝੰਡਾ ਪੱਤਾ, ਇਹ
ਆਹੋ, ਤੋਤਾ ਖਾਂਦਾ ਤਾਂ ਹੈ ਹੀ ਹੈ ਫਿਰ ਵੀ।
ਖਾਂਦਾ ਤਾਂ ਹੈਗਾ, ਜਿਹੜਾ ਨੁਕਸਾਨ ਕਰਨਾ ਤਾਂ ਉਹਨੇ ਕਰ ਲਿਆ, ਪਰ ਐਂ ਆ ਵੀ ਜੀਰੀ ਨੂੰ ਕੋਈ ਡੋਡੀ ਨਹੀਂ, ਕੋਈ ਕੁਛ ਨਹੀਂ ਹੈ।
ਹੂੰ। ਹਾਂ, ਸਾਫ਼ ਸਫਾਈ ਹੈ ਨਾ।
ਪਰਮਾਤਮਾ ਦਾ ਸ਼ੁਕਰ ਕਰਦੇ ਅਸੀਂ। ਮੈਂ ਦੇਖਿਆ ਯਾਰ ਕਈ ਜਗ੍ਹਾ ਨਾ, ਉਹ ਮਾਜਰੇ ਪਿੰਡ ਆ ਜੇ ਆਪਣਾ ਚੰ ਨਿਊ ਚੰਡੀਗੜ੍ਹ ਨੂੰ ਜਾਂਦੇ ਆ, ਉੱਥੇ ਬਾਈ ਦੇ ਵਿਚਾਰੇ ਦੇ ਤਿੰਨ ਚਾਰ ਕਿੱਲੇ ਵਿਛਾਏ ਦਿੱਤੇ।
ਹੂੰ। ਹਾਂ, ਮੈਨੂੰ ਪਤਾ। ਹੂੰ। ਲੈ।
ਹਾਂ, ਹੁਣ ਤੂੰ ਐਂ ਦੇ ਵੀ ਕਿੰਨਾ ਖਰਚਾ ਕਰਿਆ ਪਿਆ।
ਹੂੰ, ਬਹੁਤ ਖਰਚਾ।
ਕਹਿਣ ਦਾ ਮਤਲਬ ਨਾ ਵੀ ਜੇ ਜੇ ਹੁਣ ਆਪਾਂ ਆਪਣੇ ਆਪਾਂ ਲੋਕ ਹੋ ਗਏ, ਆਪਾਂ ਹੁਣ ਆਪਣੇ ਬਾਰੇ ਲਾ ਲਾ, ਆਪਾਂ ਕਿੰਨਾ ਕੁ ਰੱਬ ਨੂੰ ਯਾਦ ਕਰਦੇ ਆ, ਹੋ ਉਹੋ ਜਿਹੀ ਰੱਬ ਹੋ ਗਿਆ।
ਹੂੰ, ਉਹੀ ਤਾਂ ਗੱਲ। ਹੂੰ।
ਫਸਲ ਤਾਂ ਸਾਰੀ ਕੁਦਰਤ ਪਰ ਰਹਿ ਗਈ ਹੁਣ।
ਉਹੀ ਤਾਂ। ਹੂੰ, ਕੁਦਰਤ ਪਏ ਆ।
ਹੈਂ, ਹੁਣ ਨਾ ਮੈਂ ਮੇਰੀ ਤਾਂ ਐਂ ਸਲਾਹ ਹੈ ਨਿੰਮੇ ਵੀ ਜਿਹੜੇ ਹੁਣ ਆਪਾਂ ਫਸਲ ਦੇ ਕੇ ਕਹਿੰਦੇ ਦੇਖੋ ਜੀ ਸਾਡੀ ਫਸਲ ਖੜ੍ਹੀ ਆ, ਆਪਾਂ ਨੇ ਜੇ ਲਿਆਉਣਾ ਵੋ ਲਿਆਉਣਾ, ਮੈਂ ਕਹਿੰਦਾ ਜਦ ਤੱਕ ਆੜ੍ਹਤੀ ਕੋਲ ਜਾਂਦੀ ਨਹੀਂ, ਜਦ ਤੱਕ ਪਰਚੀ ਆਪਾਂ ਨੂੰ ਮਿਲਦੀ ਨਹੀਂ, ਜਦ ਹਾਂ ਜਦ ਆਪਣੀ ਆ, ਔਰ ਜਦ ਤੱਕ ਕੋਈ ਸਟੈਪ ਨਾ ਚੱਕੋ।
ਹੂੰ। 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 ਹਾਂ, ਜ਼ਿਆਦਾ ਆਪਣੀ ਹੈ। ਹਾਂ। ਹੂੰ।
ਆਪਾਂ ਕਰੀ ਜਾਂਦੇ ਆ ਵੀ ਆਪਣੀ ਫਸਲ ਖੜ੍ਹੀ ਆ, ਆਹ ਆਪਾਂ ਚੀਜ਼ ਲਿਆ ਕੇ ਖੜਾ ਲਈਏ ਵੀ ਖੜ੍ਹੀ ਆ, ਉਹਦੇ ਨੁਕਸਾਨ ਤੇਰੇ ਸਾਹਮਣੇ ਆ, ਵਿਛਾਤੀਆਂ ਜੀਰੀਆਂ।
ਹਾਂ, ਉਹਦੇ ਬਾਅਦ ਨੁਕਸਾਨ ਹੋ ਜਾਂਦਾ ਫਿਰ। ਹੋਰ
ਬੰਦੇ ਨੂੰ ਕਿੰਨੀ ਉਮੀਦ ਹੁੰਦੀ ਆ, ਕੋਈ ਕਹਿੰਦਾ ਮੈਂ ਆਪਣੀ ਕੁੜੀ ਦਾ ਵਿਆਹ ਕਰਨਾ, ਕੋਈ ਕਹਿੰਦਾ ਮਕਾਨ ਪਾਉਣਾ, ਹੈਂ, ਕਿਸੇ ਨੇ ਲਿਮਟ ਤਾਰਨੀ ਆ, ਕਿਸੇ ਨੇ ਮੁੰਡਾ ਬਾਹਰ ਭੇਜਣਾ ਹੋ।
ਬਹੁਤ। ਉਹੀ ਤਾਂ ਗੱਲ ਆ ਬਾਈ, ਉਹੀ ਤਾਂ ਗੱਲ।
ਕਹਿਣ ਦਾ ਮਤਲਬ ਬਾਈ ਜਦ ਤੱਕ ਨਾ ਆਪਣੀ ਫਸਲ ਬੋਰੀਆਂ 'ਚ ਨਹੀਂ ਪੈਂਦੀਆਂ, ਪਰਚੀ ਨਹੀਂ ਆਪਾਂ ਨੂੰ ਮਿਲਦੀ, ਜਦ ਤੱਕ ਆਪਣੀ ਨਹੀਂ।
ਹਾਂ ਜ ਹੂੰ। ਕੁਛ ਨਾ ਸੋਚੋ, ਕੁਛ ਨਾ ਸੋਚੋ ਵੀ ਅਸੀਂ ਆਹ ਚੀਜ਼ ਲਿਆਉਣੀ ਹੈ।
ਹਾਂ ਹਾਂ, ਜਦ ਸਮਝ ਲੈ ਪਰਚੀ ਦੇਤੀ ਆੜ੍ਹਤੀ ਨੇ, ਬਾਈ ਇੰਨੇ ਕੁਆਂਟਲ ਹੋ ਗਈ ਤੇਰੀ, ਫੇਰ ਆਪਣੀ ਫਸਲ ਆ।
ਹਾਂ।
ਠੀਕ ਨੀ?
ਹਾਂ,
ਆਹ ਤਾਂ ਆਪਣੀ ਇਕੱਠੀ ਆਉਂਗੀ,
ਮੈਂ ਕਹਿੰਦਾ ਸਾਡੇ ਕਿਰਪਾਨ ਨਹੀਂ ਲੱਗਣੀ ਆ, ਸਾਡੇ ਤਾਂ ਬੂਝੇ ਤਾਂ ਦੇਖ ਮੇਰੇ ਤੇ ਵੱਡੇ ਨਹੀਂ ਹੋਏ।
ਇਹਦਾ ਬੂਝੇ ਵੱਢਣੇ ਪੈਣੇ ਆ ਨਾ।
ਕਿਰਪਾਨ ਨਹੀਂ ਸਾਡੇ ਖਬਰੇ ਬਿਹਾਰੀਆਂ ਤੇ ਵਢਾ ਦਈਏ।
ਹੂੰ, ਮੇਰੇ ਤਾਂ ਹੈ ਨਹੀਂ, ਮੇਰੇ ਤਾਂ ਹਰੇ ਹਰੇ ਜਿਹੇ ਆ, ਇਹ ਵੀ ਮੈਨੂੰ ਵੀ ਵੱਢਣੇ ਪੈਣੇ ਆ।
ਹਾਂ, ਹੋਰ
ਹੈਂ, ਵੱਢਣੇ ਮੈਨੂੰ ਵੀ ਪੈਣੇ ਆ ਇਹ।
ਫੌਜੀ ਬਾਈ ਨੇ ਆਹ ਲਿਆਂਦਾ ਸੋਨਾਲੀਕਾ ਟਰੈਕਟਰ।
ਹਾਂ ਹਾਂ,
ਬਾਈ ਚੱਕਦੀ ਆ ਫਿਰ ਰੋਗ ਹੈ ਨਾ।
ਹੋਰ ਚੱਕਦੇ ਬਾਈ ਲੋਕ, ਵਧੀਆ ਹੋ ਗਿਆ ਯਾਰ।
ਠੀਕ ਆ, ਬਹੁਤ ਵਧੀਆ ਟਰੈਕਟਰ ਆ।
ਵਧੀਆ ਟਰੈਕਟਰ ਮਿਲ ਗਿਆ ਬਾਈ ਨੂੰ ਹੁਣ। ਟਰੈਕਟਰ ਦਾ ਵਧੀਆ ਫਾਇਦਾ ਵਿੱਚ।
ਲੈ ਬਾਈ ਮਿਲੋ ਫੌਜੀ ਬਾਈ ਨੂੰ।
ਬਾਈ ਸਤਿ ਸ਼੍ਰੀ ਅਕਾਲ ਜੀ। ਹਾਂ ਵੜਤਾ ਹੁਣ ਤਾਂ ਯਾਰ।
ਹਾਂ ਨਾ ਠੀਕ ਆ, ਜੌਂਡੀਆਂ ਨਾਲ ਤਾਂ ਠੀਕ ਆ।
ਨਾਲੇ ਪ੍ਰੈਸ਼ਰ ਸਟੀਅਰਿੰਗ ਹੈ,
ਜੌਂਡੀਅਰ ਤਾਂ ਬਹੁਤ ਤੇਲ ਖਾਂਦਾ,
ਹੈਂ
ਪ੍ਰੈਸ਼ਰ ਸਟੀਅਰਿੰਗ।
ਇਹ ਤੇਲ ਨਹੀਂ ਖਾਂਦਾ ਇਹ ਤਾਂ, ਉਹ ਤਾਂ ਤੇਲ ਬਹੁਤ ਜ਼ਿਆਦਾ ਖਾਂਦਾ।
ਹਾਂ,
ਹੂੰ।
ਉਹ ਬਹੁਤ ਜ਼ਿਆਦਾ ਤੇਲ ਖਾਂਦਾ, ਇਹ ਤਾਂ ਠੀਕ ਆ।
ਹੂੰ ਇਹਦਾ ਬਹੁਤ ਘੱਟ ਤੇਲ, ਉਹਦਾ ਤਾਂ ਬਹੁਤ ਘੱਟ ਤੇਲ ਖਾਂਦਾ।
ਨਾਲੇ ਨਾਲੇ ਤੇਰਾ ਫਸਟ ਟਰੈਕਟਰ ਆਹੀ ਤਾਂ ਸੋਨਾਲੀਕਾ ਹੀ, ਤਾਂ ਹੀ ਦੇ ਲਾ ਮੁੜ ਘਿੜ ਕੇ ਕਿੰਨੇ ਬਦਲੇ ਟਰੈਕਟਰ, ਫੇਰ ਸੋਨਾਲੀਕਾ ਬਣਾਉਣਾ ਪਿਆ।
ਹੂੰ ਹੱਥੇ ਨਹੀਂ ਲੱਗਦਾ। ਇੱਕ ਸਾਲ 'ਚ ਚਾਰ ਟਰੈਕਟਰ ਬਦਲਤੇ।
ਹਾਂ
ਪਹਿਲਾਂ ਮੈਸੀ ਲਿਆਇਆ ਤਾਂ ਮੈਸੀ ਹੱਥ ਨਹੀਂ ਲੱਗਿਆ।
ਮੈਸੀ ਵੀ ਲਿਆਂਦਾ ਦਾ, ਹੱਥੇ ਨਹੀਂ ਲੱਗਿਆ ਮੈਸੀ, ਬੇ ਮੋੜ ਕੇ ਫਿਰ ਦੂਆ ਲਿਆਂਦਾ ਸੋਨਾ ਜੌਂਡੀਅਰ, ਜੌਂਡੀਅਰ ਫੇਰ ਬਦਲ ਕੇ ਆ ਲਿਆਂਦਾ।
ਹਾਂ,
ਹੁਣ ਚੌਥਾ ਟਰੈਕਟਰ ਆ ਲਿਆ ਸਾਲ ਦੇ ਵਿੱਚ।
ਜਾਂ ਫੌਜ ਚੋਂ ਆ ਕੇ ਬਾਈ ਨੇ ਪਹਿਲਾਂ ਸੋਨਾਲੀਕਾ ਲਿੱਤਾ, ਹੁਣ ਜਿਹੜਾ ਹੱਥ ਲੱਗ ਗਿਆ ਪਹਿਲਾਂ,
ਚੌਥਾ ਨਹੀਂ, ਪੰਜਵਾਂ ਮਹਿੰਦਰਾ ਵੀ ਤਾਂ।
ਹੈਂ ਚੌਥਾ, ਹਾਂ ਮਹਿੰਦਰਾ ਵੀ ਆ ਲਿਆ।
ਜਿਹੜਾ ਹੱਥ ਲੱਗ ਗਿਆ ਬਸ ਉਹੀ ਆ। ਜੇ ਪਹਿਲਾਂ ਮਹਿੰਦਰਾ ਹੱਥ ਲਾ ਜਾਂਦੇ ਨੇ, ਮਹਿੰਦਰਾ ਚਲਾਈ ਜਾਣਾ ਤਾਂ ਫਿਰ
ਹੂੰ। ਹੋਰ।
ਲਾਹੌਰ ਕਿਆ ਉਹ ਖੁੱਲਾ ਡੁੱਲਾ ਆਇਆ ਪਲੇਟਫਾਰਮ ਹੀ ਤਾਂ ਨਾ ਬੈਠਣ ਵਾਸਤੇ, ਜੋ ਵੀ ਆ ਉਤਰਨ
ਹਾਂ ਹੱਥ ਲੱਗਣ ਦੀ ਗੱਲ ਆ। ਹੂੰ
ਹੂੰ।
ਚੜਨ ਵਾਸਤੇ ਵਧੀਆ ਟਰੈਕਟਰ ਖੁੱਲਾ ਡੁੱਲਾ।
ਬੱਖਾਂ ਪਰ ਸਟੇ ਗੇਅਰ ਆ।
ਹੁਣ ਕਿੰਨੇ ਰੱਖੇ ਵੇ ਡੰਗਰ ਬਾਈ?
ਬਸ ਹੁਣ ਤਾਂ ਥੋੜ੍ਹੀ ਹੀ ਆ, ਹੁਣ ਤਾਂ ਬਸ ਕੰਮ ਘਟਾਤਾ ਹੁਣ ਤਾਂ, ਚਾਰ ਪੰਜ ਗਾ ਬਸ ਹੁਣ ਤਾਂ।
ਅੱਛਾ, ਹੁਣ ਤਾਂ ਕੰਮ ਘਟਾਤਾ। ਨਾ ਠੀਕ ਆ ਇੰਨਾ ਕੁ ਤਾਂ।
ਹੁਣ ਕਿਆ ਕਰੀਏ, ਹੁਣ ਇਕੱਲੇ ਬੰਦੇ ਦਾ ਜਿੰਨਾ ਕੁ ਕੰਮ ਚੱਲਦਾ,
ਨਾ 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 ਨਾ, ਠੀਕ ਆ, ਬਹੁਤਾ ਹਫਲਾ ਪਾਉਣ ਨਾਲੋਂ
ਹਾਂ।
ਨੌਕਰ ਰੱਖ ਕੇ ਕੋਈ ਬਚਦਾ ਬੁਚਦਾ ਕੁਛ ਹੈ ਨਹੀਂ ਬਸ।
ਕਿੱਥੇ ਬਚਦਾ ਬਾਈ,
ਜਿਹੜੇ ਆਪਾਂ ਨੂੰ ਉਹ ਚਾਰ ਪੈਸੇ ਬਚਣੇ ਆ ਉਹ ਨੌਕਰ ਲੈ ਜਾਂਦਾ।
ਹਾਂ ਲੈ ਮਿਸਤਰੀ ਦੇ ਗਾਣੇ ਕਹਿੰਦਾ ਗੋਹਾ ਹੀ ਪੱਲੇ ਪੈਂਦਾ।
ਉਹ ਨੌਕਰ ਲਈ ਜਾਂਦਾ ਏ। ਹਾਂ ਹਾਂ, ਇਹ ਵੀ ਗੱਲ ਆ,
ਗੋਹਾ ਵੀ ਕਿੱਥੇ ਪੱਲੇ ਪੈਂਦਾ, ਉਹ ਖੇਤ ਮਾ ਗੇੜ ਦਿੰਦੇ ਆ
ਉਹੀ ਤਾਂ ਗੱਲ ਆ।
ਕਣਕ ਕਹਿੰਦਾ ਆਪ ਖਾ ਲਈ ਦੀ ਆ, ਤੂੜੀ ਡੰਗਰ ਖਾ ਜਾਂਦੇ ਆ।
ਹਾਂ, ਉਹਦਾ ਪੱਲੇ
ਹੈਂ
ਬਾਈ।
ਗੋਆ।
ਗੋਹਾ ਆਉਂਦਾ ਪੱਲੇ, ਗੋਹਾ ਵੀ ਤਾਂ ਪੈਸੇ ਲੈ ਕੇ ਆਉਂਦੇ, ਫਿਰ ਟਰੈਲੀ ਦੇ ਪੈਸੇ ਲੈਂਦੇ ਆ ਉਹ ਜਿਹੜੇ ਗੇੜਦੇ ਆ।
ਹਾਂ ਲਾਹੌਰ ਕਿਆ ਫਿਰ।
ਹੈ ਉਹੀ ਕਹਿੰਦੇ ਆ ਵੀ ਜੱਟ ਦੀ ਅਕਲ ਗਈ, ਮੈਸ ਵੇਚ ਕੇ ਲਿਆਂਦੀ ਘੋੜੀ, ਲਿੱਦ ਫੇਰ ਚੱਕਣੀ ਪਈ।
ਹਾਂ
ਹੂੰ।
ਮੈਂ ਤਾਂ ਤਾਂ ਵੇਚੀ ਹੀ ਫੋਸ ਕਰਦੀ ਆ, ਉਹ ਗਧੀ ਉਹਦੇ ਨਾਲੋਂ ਜ਼ਿਆਦਾ ਕਰਦੀ ਆ।
ਜੱਟ ਫੇਰ ਕਿਆ ਬਣਦਾ ਐਤਕੀ ਸਰਪੰਚੀ ਦਾ?
ਸਰਪੰਚੀ ਦਾ ਦੇਖੋ ਹੁਣ ਕਿਆ।
ਤੈਨੂੰ ਖੜਾ ਮੋਦੀ ਪ੍ਰਧਾਨ ਮੰਤਰੀ ਬਣਿਆ ਹੋਇਆ, ਤੂੰ
ਹੈਂ
ਉਹ ਪ੍ਰਧਾਨ ਮੰਤਰੀ ਮੋਦੀ ਆ, ਮੋਦੀ ਨੂੰ ਪੜਾਤਾ ਉਹਨਾਂ ਨੇ।
ਕਹਾਂ ਪ੍ਰਧਾਨ ਤੂੰ?
ਕਰਦੇ ਆ ਕਰਦੇ ਆ, ਦੋ ਮਿੰਟ ਠਹਿਰ ਜਾ ਬਰਾਬਰ।
ਹੈਂ ਸਾਹ ਲੈ ਲਾ।
ਐ ਬਾਈ ਨਿੰਮਾ ਵੀ ਕੰਨ 'ਚ ਚੱਕਦਾ,
ਮੈਂ ਕਹਿੰਦਾ ਨਿੰਮੇ ਨੂੰ ਬਣਾਏ ਦੇਈਏ।
ਉਹ ਨਹੀਂ, ਸਰਪੰਚ ਨੇ ਅਸੀਂ ਪੰਚੀ ਚ ਖੜਨਾ, ਸਾਡਾ ਬਾਈ ਨੇ ਖੜਨਾ, ਜਸਵੀਰ ਨੇ ਸਰਪੰਚ ਵਿੱਚ
ਮੁੱਕਰ ਗਏ ਅੱਜ ਇਹ।
ਹੈਂ
ਸਰਪੰਚ ਬਣਨਾ ਹੁਣ ਅਸੀਂ ਪੰਚੀ ਚ ਹੈ।
ਮੈਂ ਤਾਂ ਆਪ ਚੱਲਿਆ ਫਾਰਮ ਭਰਨ।
ਹੋਰ ਪਰ ਉਹ ਯਾਰ ਮੈਂ ਤਾਂ ਆਪ ਕਹਿੰਦਾ।
ਕੱਲ ਮੈਂ ਗਿਆ ਤਾਂ ਕੱਲ ਕਹਿੰਦੇ ਕੱਲ ਨੂੰ ਆਇਓ।
ਹਾਂ।
ਮੈਂ ਕਿਹਾ ਚੱਲ
ਹਾਂ
ਅੱਛਾ।
ਦੇਖਦੇ ਆ ਝੂਟਾ ਕਿਆ ਕਹਿੰਦੇ ਆ।
ਨਾ ਨਾ ਚਾਹੀਦਾ ਵੀ
ਨਾ ਨਾ ਚਾਹੀਦਾ ਅੱਜ।
ਕਿਤੇ ਇਹ ਨਾ ਹੋਵੇ ਸਾਲੇ ਪਟਾਰੀ ਖਾਲੀ ਉਹ ਨਿਕਲੇ ਕਿ ਮੇਰੀ ਤੇ ਤੇਰੇ ਬਾਪੂ ਦੀ ਉਹ ਨਿਕਲੇ, ਬਾਕੀ ਗਏ
ਉਹ ਬਾਈ, ਉਹ ਬਾਈ ਨੀਟੂ ਛੱਡਣ ਲਈ ਹੋਵੇ ਕਿਤੇ।
ਇਹ ਤਾਂ ਬਾਬਾ ਹੁਣ ਪਤਾ ਲੱਗੂਗਾ ਵੀ ਕਿ- ਕਿਹਦੀ ਖਾਲੀ ਨਿਕਲਦੀ ਆ।
ਹੈਂ। ਆਲਾ ਕਹੇ ਆ ਫੌਜੀ ਦੀ ਆਹ ਮਿਸਤਰੀ ਦੀ, ਬਾਕੀ ਆ ਹੁਣ ਦੱਸ ਤੀਆ ਕਿਹੜਾ ਆ ਗਿਆ ਵਿੱਚ।
ਹਾਂ, ਇਹ ਤਾਂ ਹੈ।
ਹੈਂ
ਹਾਂ,
ਹੈਂ?
ਕਿਤੇ ਉਹੀ ਕੰਮ ਹੋਵੇ।
ਹੈਂ?
ਤੀਆ ਵੀ ਹੁਣ ਦੇਖਦੇ ਕਿਹੜਾ ਖੜਦਾ ਏ।
ਹੈਂ ਕਿਆ ਕਹਿੰਦਾ।
ਪਤਾ ਆ।
ਨਾਲ ਦੀ ਰੀਸ ਨਹੀਂ। ਨਾਲੇ ਤਾਂ ਗਵਰਨਮੈਂਟ ਪੰਜ ਲੱਖ ਰੁਪਏ ਦੇ
ਹਾਂ
ਉਹ ਤਾਂ ਕਹਿੰਦੇ ਆ ਬਈ ਮੁਸ਼ਕਲ ਆ ਉਰੇ, ਆਪਣੇ
ਰਹੀ ਆ। ਹੈਂ
ਉਹਦੇ ਕੋਈ ਫਾਇਦਾ ਨਹੀਂ ਹੈ ਵੋਟਾਂ ਬੂਟਾਂ ਵਾਲਾ ਤਾਂ ਕੋਈ ਫਾਇਦਾ ਨਹੀਂ ਹੈ।
ਮੁਸ਼ਕਲ ਆ।
ਆਪਣੇ ਪਹਿਲਾਂ ਸੰਮਤੀ ਹੁੰਦੀ ਸੀ।
ਆਪਣੇ ਮੈਂ ਤੁਹਾਨੂੰ ਦੱਸਦਾ ਜ਼ਿਆਦਾ ਨਹੀਂ, ਚਾਰ ਪੰਜ ਬੰਦੇ ਖੜੇ ਆ।
ਹਾਂ ਮੈਂ ਕਹਿੰਦਾ ਇਹੀ ਸਹਿਮਤੀ ਕਰ ਲਵੇ ਆਪਣੀ।
ਹਾਂ, ਚੌਂਤਾ ਕਿੱਡਾ ਕੁ ਬੜਾ ਪਿੰਡ ਹੈ, ਤਿੰਨ ਸਰਪੰਚ ਖੜੇ ਆ ਉੱਥੇ,
ਹੂੰ।
ਚੌਂਤੇ।
ਉਹ ਯਾਰ ਬਸ
ਤਿੰਨ ਬੰਦੇ। ਹਾਂ,
ਅੱਛਾ।
ਕੋਈ ਫਾਇਦਾ ਨਹੀਂ ਹੈਗਾ, ਇਹ ਤਾਂ ਉਹੀ ਆ ਬਸ ਕਹਿਣ ਦਾ
ਹੋਰ ਹੁਣ
ਹੂੰ।
ਦਿਮਾਗ ਖਰਾਬ ਆ ਲੋਕਾਂ ਦਾ।
ਨਾਲੇ ਪੰਜ ਲੱਖ ਰੁਪਇਆ ਗੌਰਮੈਂਟ ਵੀ ਤਾਂ ਦਿੰਦੀ ਉਹ ਆ, ਕੋਈ ਫਾਇਦਾ ਹੀ ਹੋਊਗਾ।
ਉਹੀ ਤਾਂ ਗੱਲ ਆ।
ਹੈਂ?
ਹਾਂ,
ਚਾਹੀਦਾ ਯਾਰ ਸੰਮਤੀ ਵਾਲਾ ਕੰਮ ਵਧੀਆ ਹੋ ਜਾਵੇ ਜੇ।
ਸੰਮਤੀ ਵਾਲੇ ਤਾਂ ਸਭ ਨਾਲੋਂ ਜ਼ਿਆਦਾ ਵਧੀਆ।
ਆਹੋ, ਇਹ ਤਾਂ ਵਧੀਆ।
ਹੂੰ। ਵੋਟਾਂ ਨਾਲ ਤਾਂ ਇਹ ਦੁਸ਼ਮਣੀ ਪੈਦਾ ਹੁੰਦੀ ਆ ਪਿੰਡਾਂ ਦੇ ਵਿੱਚ, ਹੋਰ ਕੁਝ
ਸੰਮਤੀ, ਹਾਂ,
ਹਾਂ,
ਨਹੀਂ ਹੈ।
ਸੰਮਤੀ ਨਾਲ ਤਾਂ ਬਾਈ ਆਪਾਂ ਕਹਿੰਦੇ ਵੀ ਸੰਮਤੀ ਦਾ ਹੀ ਹੋਣਾ ਚਾਹੀਦਾ, ਹਨਾ?
ਆਹ ਅਲੌਸਮੈਂਟ ਕਰਾਉਣੀ ਸੀ ਯਾਰ ਆਪਣੇ ਪਿੰਡ 'ਚ ਵੀ, ਅੱਜ ਦੇਖਦੇ ਹਾਂ ਕਿਆ ਕਹਿੰਦੇ।
ਸੰਮਤੀ ਨਾਲ ਵਧੀਆ ਰਹਿੰਦਾ।
ਕਾਹਦੀ ਵੀ ਸੰਮਤੀ ਦੀ ਵੀ ਪੰਚਾਇਤ ਦੀ?
ਹਾਂ
ਕਈ ਪਿੰਡਾਂ 'ਚ ਤਾਂ ਹੋ ਗਈਆਂ ਸੰਮਤੀ।
ਹਾਂ, ਆਪਣੇ ਪਿੰਡ ਵੀ ਲੱਗੇ ਆ ਕਰਨ ਗੌਰਮੈਂਟ ਅਲੌਸਮੈਂਟ ਕਰਾਉਣੀ ਸੀ
ਅੱਛਾ।
ਆਹੋ, ਵਧੀਆ ਚੱਲ ਜੇ ਸੰਮਤੀ ਨਾਲ ਬਣਦੇ ਆ।
ਵੀ ਦੇਖਦੇ ਜੇ ਸੰਮਤੀ ਹੋ ਜੇ।
ਹਾਂ,
ਹੂੰ, ਅਸੀਂ ਤਾਂ ਕਹਿੰਦੇ ਸੰਮਤੀ ਨਾਲ ਦੀ ਰੀਸ ਨਹੀਂ।
ਸੰਮਤੀ ਦਾ ਹੋਏ ਹੁਣ ਜੱਟ ਸੰਮਤੀ ਦੇ ਭਰੋਸੇ ਤੇ ਹੀ ਹੈ।
ਪਹਿਲਾਂ ਸੰਮਤੀ ਨਾਲੇ ਬਣੇ ਆ।
ਆਹ ਦੇਖੋ ਬਾਈ ਕਿੰਨਾ ਮੀਂਹ ਪਿਆ ਇੱਧਰ, ਨਾਲੇ ਪੂਰੇ ਭਰ ਭਰ ਆ ਰਹੇ ਨੇ। ਨਵੀਂ ਪੰਚਾਇਤ ਤੇ ਕਰਾਉਂਗੇ ਹੁਣ ਨਾਲਿਆਂ ਦਾ ਕੰਮ। ਆ ਬੱਚੇ ਵਿਚਾਰੇ ਟੱਪਣਾ ਦੇ ਇਹਨਾਂ ਨੇ, ਹੁਣ ਗੋਦੀ ਚੱਕ ਚੱਕ ਇਹਨਾਂ ਨੂੰ ਛੱਡਦੇ ਆ। ਹਾਂ ਬੱਚਿਓ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਇਹ ਵਿਚਾਰੇ ਮੀਂਹ ਮਾ ਫਸ ਗਏ ਹੋਏ, ਦੇਖੋ ਪਾਣੀ ਮਾ ਫਸ ਗਏ ਇਹ ਬਾਈ, ਇੰਨੀ ਬਾਰਿਸ਼ ਹੋਈ ਆ। ਕਿਹੜੀ ਕਿਹੜੀ ਕਲਾਸ ਵਿੱਚ ਪੜ੍ਹਦੀ ਪੁੱਤ ਤੂੰ?
ਸਾਈਕਲ।
ਕਿਹੜਾ ਪਿੰਡ ਆ ਤੇਰਾ?
ਮਾਲੇ ਚੱਲੀ ਆ।
ਮਾਲਾ ਚੱਲੀਆਂ, ਗੋਲੇ ਦੀ ਕੁੜੀ ਤੂੰ, ਬੱਬੀ ਦੀ ਕੁੜੀ ਹੈ ਨਾ?
ਹਾਂਜੀ। ਹਾਂਜੀ।
ਅੱਛਾ, ਸਾਰੇ ਬੱਚੇ ਜਾਓ।
ਤੂੰ ਜਾ, ਤੇਰੀ ਬੈਗ ਲਿਆਂਦੀ ਹੈ ਦੀਦੀ।
ਹੈਂ, ਪਾਣੀ ਬਹੁਤ ਹੈਗਾ, ਨਿਆਣੇ ਵਿਚਾਰੇ ਕੀ ਕਰਨ? ਨਿਆਣਿਓ, ਤੁਸੀਂ ਨਿੰਮੇ ਕੋਲ ਟਿਊਸ਼ਨ ਲੱਗੇ ਹੋਏ ਆ ਹੈਂ? ਅੱਜ ਬਹੁਤ ਇਕੱਠੇ ਹੋਏ ਹੋਏ ਆ। ਮੈਨੂੰ ਤਾਂ ਲੱਗਦਾ ਨਿੰਮੇ ਕੋਲ ਟਿਊਸ਼ਨ ਲੱਗੇ ਹੋਏ ਜਿੱਕਣਾ ਹੈਂ। ਦੇਖਦਾ ਨਹੀਂ ਚਾਚਾ ਤੁਹਾਡਾ ਕਿੱਧਰ ਗਿਆ? ਆਦੇ ਚਾਚੇ ਦੀ ਲਾਡਲੀ, ਨਿੰਮੇ ਦੀ ਲਾਡਲੀ। ਆ ਦੇਖ, ਆ ਲੋਗੀ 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 ਲੋਗੀ। ਆ ਦੇਖੋ ਬਾਈ, ਕਾਲੇ ਦੇ ਅੰਦਰ ਵੜਨੇ ਵਾਲਾ ਹੋਇਆ ਘਰਾਂ ਪਾਣੀ। ਆ ਦੇ ਕਾਲੇ ਦੇ ਗੇਟ ਨੂੰ ਲੱਗਿਆ ਹੋਇਆ ਪਾਣੀ। ਸੀਵਰੇਜ ਦਾ ਹੀ ਚਾਹੀਦਾ ਉਰੇ। ਦੇਖੋ, ਲੋ ਜੀ, ਕਾਲੇ ਦੀ ਖਬਰ ਨੂੰ ਆਏ ਆਪਾਂ। ਠੀਕ ਆ ਹੁਣ?
ਠੀਕ ਕਰ ਬਾਈ ਸਾਰਿਆਂ ਨੂੰ। ਹਾਂ ਤੇ ਠੀਕ ਹੈ, ਵਧੀਆ ਬਾਈ।
ਹੂੰ, ਉਹਦੇ ਨਾਲ ਹੋਇਆ ਦੂਰਬੀਨ ਵਾਲਾ ਨਾ।
ਹਾਂ, ਮੈਂ ਕਰਾ ਦਿੱਤਾ।
ਮੈਂ ਤੈਨੂੰ ਕਿਹਾ ਤਾਂ ਵੀ ਆਪਰੇਸ਼ਨ ਹੀ ਕਰਾਉਣਾ ਪੈਣਾ।
ਉਹ ਬਸ ਟਾਲਦਾ ਤਾਂ ਮੈਂ ਵੀ ਚੱਲ ਦੇਖਣੀ ਸੱਦ ਵੀ ਦੇਸੀ ਦਵਾਈਆਂ ਅਗਰ ਆਪਾਂ ਬਥੇਰੇ ਕਹਿੰਦੇ ਹੁੰਦੇ ਆ।
ਜਗਦੀਪ ਨੂੰ ਪੁੱਛ ਕੇ ਦੇਖੀ, ਕੋਈ ਏਰੀਆ ਨਹੀਂ ਛੱਡਿਆ ਅਸੀਂ।
ਹਾਂ ਹਾਂ,
ਜਿੱਥੇ ਅਗਲੇ ਨੇ ਫੋਨ ਕਰਤਾ ਕਿਤੇ ਪਾਣੀ ਪੀ ਆਉਣਾ ਉਹਦੇ ਪਿੱਤੇ ਵਿੱਚ।
ਉਹਦੇ ਪਿੱਤੇ ਦੇ, ਹਾਂ ਮੇਰੇ ਗੁਰਦੇ ਦੇ ਗੁਰਦੇ ਦੀ ਦਵਾਈ ਹੈ ਤਾਂ ਮੇਰੇ ਪਹਿਲਾਂ ਨਿਕਲੀਆਂ, ਛੋਟੀਆਂ ਨਿਕਲੀਆਂ, ਇਹ ਬੜੀ ਤੀ ਤੇਰਾਂ ਐਮ ਐਮ ਦੀ, ਇਹ ਫਸ ਗਈ ਅੱਗੇ ਅੱਗੇ।
ਚੱਲ ਕਾਲੇ ਹੈ ਤਾਂ ਹੈਗਾ ਤਾਂ ਨਾ। ਹੂੰ ਹੂੰ ਜਗਦੀਪ ਦੇ ਪਿੱਤੇ ਵਿੱਚ ਉਹਦਾ ਪਿੱਤੇ ਕੱਢ ਦਿੱਤਾ।
ਹਾਂ, ਉਹਦਾ ਨਿਕਲਣਾ, ਇਹਦੀ ਇਹਨਾਂ ਦੀ ਮੰਮੀ ਦਾ ਹੋਇਆ ਆਪਰੇਸ਼ਨ, ਉਹ ਪਿੱਤੇ ਦਾ ਕੱਢਣਾ ਪਿਆ।
ਅੱਛਾ, ਆ ਬਾਈ ਡਰਾਈਵਰ ਪਿਆ ਵਿਹਲਾ ਹੋ ਗਿਆ, ਰੱਬ ਨੇ ਕਰਤੇ।
ਵਿਹਲੇ ਰੱਬ ਨੇ ਕਰਤੇ। ਹੋਰ ਵੱਢਣੀ ਸੀ ਕੱਲ
ਤੇ ਰਾਣੀ ਸੁੰਦਰਾ ਖੜਾਈ ਵੀ ਆ।
ਕੱਲ ਦੇ ਘਰੇ ਗਿਆ ਵਾ ਤਾਂ ਇਹ ਵੀ ਅੱਜ।
ਹਾਂ,
ਵੱਢਣੀ ਦੀ ਧੁੱਪ ਤੇਰੇ ਸਾਹਮਣੇ ਸਵੇਰੇ ਧੁੱਪ ਚੜੀ ਵੀ ਦੀ।
ਮੈਂ ਦਲਵੀਰ ਨੂੰ ਕਿਹਾ ਉਦਣ, ਮੈਂ ਕੱਲ੍ਹ ਨੂੰ ਵਿਹਲਾ ਇੰਨੇ, ਤੂੰ ਵਢਾ ਲੈ।
ਹਾਂ ਹਾਂ ਹੋਰ
ਕਹਿੰਦਾ ਬਾਈ ਗੌਰਮੈਂਟ ਚੱਕਦੀ ਨਹੀਂ। ਮੈਂ ਕਿਹਾ ਤੇਰੇ ਨਾਲ ਲਵਾ ਵੀ ਦੇਵਾਂਗੇ, ਤੇਰੇ ਨਾਲ ਭਰਾ ਵੀ ਦੇਵਾਂਗੇ, ਇੰਨੀ ਹੈਲਪ ਕਰ ਸਕਦੇ ਆਪਾਂ।
ਹੂੰ ਉਹ ਗੱਟਾ ਲੈ ਲੈ ਕੇ ਆਉਂਦਾ ਦੇ ਲੈ ਫੇਰ ਆ ਗਿਆ
ਹੁਣ ਦੇ ਹੈਂ ਹੋਰ ਲੈ ਬਾਈ, ਆ ਦੇਖ ਕਾਲੇ ਪਾਣੀ ਦੇ ਲਾ ਮੂਹਰੇ ਵੜਨੇ ਵਾਲਾ ਹੋਵੇ ਇੱਧਰ।
ਹੈਂ। ਉਹ ਯਾਰ ਬਾਈ ਮੈਂ ਤਾਂ ਧੰਨਵਾਦ ਕਰਦਾ ਸਰਕਾਰ ਦਾ ਜਿਹੜੀਆਂ ਵੋਟਾਂ ਛੇਤੀ ਆ ਗਈਆਂ। ਆ ਸਾਡੇ ਤਾਂ ਦੋ ਸਾਲ ਹੋ ਗਏ ਡੇਢ ਨਾਲਿਆਂ ਨੂੰ ਹੱਥ ਨਹੀਂ ਲੱਗਿਆ।
ਹਾਂ, ਇੱਕ ਚੋਣ ਜਾਬਤਾ ਪਹਿਲਾਂ ਲਾਤਾ
ਬਾਪੂ ਮਰਿਆ ਨਾ, ਬਾਪੂ ਤੋਂ ਬਾਅਦ ਇੱਕ ਵਾਰ ਵੀ ਨਾਲਾ ਸਾਫ਼ ਨਹੀਂ ਹੋਇਆ।
ਯਾਰ, ਬਾਪੂ ਵਰਗਾ ਦਾ ਬੰਦਾ ਹੀ ਨਹੀਂ ਕੋਈ।
ਠੀਕ ਆ। ਆ ਕੈਪਟਨ ਸਾਹਿਬ ਤੇ ਸਾਡੇ ਇਹ ਬਾਪੂ ਦੇ ਪਹਿਲਾਂ ਹੋ ਗਈ ਡੈਥ ਇਹਨਾਂ ਦੀ, ਜਦ ਇਹਨਾਂ ਦੀ ਹੋਈ ਜਦ ਤੇ ਪਿੰਡ ਨੂੰ ਇੱਕ ਇੱਟ ਨਹੀਂ ਲੱਗੀ
ਹਾਂ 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 ਉਹ ਤਾਂ ਹੈ ਉਹ।
ਲੱਗੀ।
ਹਾਂ
ਇਹ ਗੱਲ ਆ ਵੀ ਹੁਣ ਸਰਪੰਚ ਦੀ ਬਾਈ ਤੁਸੀਂ ਆ,
ਚਲੋ ਹੁਣ ਨਵੀਂ ਪੰਚਾਇਤ ਆਊਗੀ, ਆਸ ਹੁੰਦੀ ਹਰ ਬੰਦੇ ਨੂੰ।
ਅਸੀਂ ਉਹੀ ਕਹਿੰਦਾ ਹੁਣ ਬੰਦਾ ਚੁਣਨਾ ਕੋਈ ਚੱਜ ਦਾ ਚੁਣੋ ਆ ਵੀ ਬਸ ਸਾਨੂੰ ਆਇਆ ਨਹੀਂ, ਸਾਨੂੰ ਆਇਆ ਵੀ ਪਿੰਡ ਦਾ ਮਾੜਾ ਵਿਕਾਸ ਕਰੇ।
ਹਾਂ ਹਾਂ, ਕੋਈ ਤੇ ਬਾਈ ਝੂਠ ਨਹੀਂ ਮਾਰਦੇ ਅਸੀਂ, ਤੁਹਾਨੂੰ ਕਲਿੱਪਾਂ ਪਾ ਦੇਣੀਆਂ ਵਿੱਚ, ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ।
ਯਾਰ ਬੁਰਾ ਹਾਲ ਹੋਇਆ ਪਿਆ ਯਾਰ। ਇੱਧਰ ਆ ਕੇ ਦੇਖ ਸਭ ਨੇ ਹੁਣ ਮੇਰੇ ਬਾੜੇ ਚ ਨੂੰ ਲੰਘਣਾ ਸਭ ਨੇ ਨਾ ਗੱਡੇ ਆਪਣਾ ਨੂੰ ਸੁੱਖੀ ਇੱਧਰ ਨੂੰ ਲੰਘ ਹੋਣਾ,
ਹਾਂ ਆ ਦੇਖੋ ਬਾਈ ਇੱਥੇ। ਹੂੰ ਹਾਂ ਹਾਂ ਇੱਥੇ ਨੂੰ ਮੇਨ ਰਸਤਾ ਆ, ਇੱਥੇ ਨੂੰ ਜਾਣਾ, ਉਧਰ ਬੰਦ ਹੋ ਜਾਣਾ।
ਉਰੀ ਨੂੰ ਜਾਣਾ ਹੁਣ। ਪਤਾ ਕਿਆ ਤੇ ਆ ਤਾਂ ਸ਼ੁਕਰ ਕਰ ਹੁਣ ਛੁੱਟੀ ਦੇ ਟਾਈਮ ਨਿਆਣੇ ਸਕੂਲ ਚੜਾਉਣ ਨੂੰ ਇੱਥੇ ਨੂੰ ਜਾਂਦੇ ਨੇ ਵੀ ਯਾਰ ਕਿਆ ਕਰੇ ਰਸਤੇ ਨਹੀਂ।
ਹਾਂ ਯਾਰ, ਨਿੰਮੇ ਨਾਲ ਦੇ ਗੇਟ ਕੋਲ ਖੜੇ ਨਿਆਣੇ ਦਸ ਪੰਦਰਾਂ।
ਹਾਂ
ਮੈਂ ਨਿੰਮੇ ਕੋਲ ਟਿਊਸ਼ਨ ਲੱਗੇ ਹੋ ਤੁਸੀਂ?
ਹਾਂ
ਕਹਿੰਦੇ ਨਹੀਂ ਜੀ, ਕਹਿੰਦੇ ਪਾਣੀ ਕਰਕੇ ਆ। ਉਹ ਹੁਣ ਵਿਚਾਰੀ ਵੈਨ ਆਈ ਆ, ਵੈਨ ਪਰ ਉਹ ਲੈ ਲੈ ਕੇ ਚਲੇ ਜਵਾਕਾਂ।
ਨਾ ਗੱਲ ਤਾਂ ਉਹੀ ਹੈ ਨਾ ਬਾਈ, ਸਾਡੇ ਹੈਗੇ ਆ ਦੋ ਤਿੰਨ ਪਿੰਡ ਦੇ ਆ ਨਾਲਾ ਤਾਂ ਬਿਲਕੁਲ ਨਹੀਂ ਹੋਇਆ ਹੈਗਾ, ਬੜਾ ਤੰਗ ਹੋਏ।
ਹਾਂ ਹਾਂ, ਜਿੱਦਣ ਤੇਰੇ ਰਾਜੀ ਬਾਈ ਦੇ ਉੱਥੀ ਤੇ ਕਹਿੰਦਾ ਕਾਲਾ ਡਿਊਟੀ ਲਾ ਗਿਆ ਮਾਸੜ, ਕਹਿੰਦਾ ਅਸੀਂ ਉੱਥੇ ਹੀ ਬੈਠੇ ਤੇ, ਫਿਰ ਅਸੀਂ ਸਿੰਮੇ ਕੋਲ ਗਏ ਉੱਥੇ, ਉਹ ਸਮੋਸੇ ਸਮੋਸੇ ਲੈ ਆਇਆ।
ਹਾਂ ਹਾਂ ਨਾ ਨਾ ਹੈ ਬਾਈ ਬਹੁਤ ਆਪਣਾ ਸਾਥ ਦਿੰਦੇ ਸਾਰੇ ਹੀ, ਕਿ ਨਹੀਂ?
ਹੂੰ
ਹੋਰ ਸੁਣਾ।
ਬਾਈ ਕਾ ਸੀਜ਼ਨ ਦਾ ਟਾਈਮ ਤਾਂ ਚੱਲ, ਮੈਂ ਕਹਿੰਦਾ ਹੁਣ ਸੀਜ਼ਨ ਦੇ ਪਹਿਲਾਂ ਪਹਿਲਾਂ ਤੇਰਾ ਜ਼ਖਮ ਸੁੱਕ ਜਾਵੇ ਹਨਾ।
ਹੂੰ ਹਾਂ
ਆਈ ਆ ਬਾਈ ਛੇ ਮਹੀਨੇ ਬਾਅਦ ਖਰਚਾ ਬਹੁਤ ਕਰਿਆ, ਮੈਂ ਕਹਿੰਦਾ ਸੱਤਰ ਅੱਸੀ ਹਜ਼ਾਰ ਦਾ ਖਰਚਾ ਕਰਤਾ,
ਹਾਂ ਸੱਠ ਪੰਜਾਹ ਸੱਠ ਹਜ਼ਾਰ ਦਾ ਆ ਪੈਂਦਾ ਹੈ।
ਅੱਸੀ ਹਜ਼ਾਰ ਹੀ ਰੱਖ ਤੂੰ। ਉਹ ਕੱਢਣਾ ਵੀ ਆਉਣਾ, ਇਹਦੇ ਵੀ ਕੱਢਣੇ, ਡਰਾਈਵਰ ਦੇ ਵੀ ਕੱਢਣੇ ਆ।
ਪਹਿਰਾ ਦਾ ਮੰਨ ਲਾ ਵੀ ਡੇਢ ਲੱਖ ਰੁਪਏ ਦਾ ਅੱਕਣਾ ਜਾਂਦਾ, ਡਰਾਈਵਰ ਹੈਲਪਰ ਇਹਦੀ ਰਿਪੇਅਰ।
ਹਾਂ ਹਾਂ ਹਾਂ, ਲੋਕ ਕਹਿ ਤਾਂ ਦਿੰਦੇ ਆ, ਪਰ ਮਸ਼ੀਨਾਂ ਚਲਾਉਣੀਆਂ ਸੌਖੀਆਂ ਨਹੀਂ ਪਈਆਂ।
ਹੁਣ ਐਂ ਦੇਖ ਲਓ ਵੀ ਕੱਲ੍ਹ ਬੁਰਾ ਹਾਲ, ਹੁਣ ਗਿਰ ਗਿਰੇ ਵਿੱਚ ਬਹੁਤ ਬੁਰਾ ਹਾਲ ਹੁੰਦਾ।
ਹਾਂ
ਲੋਕ ਕਹਿ ਤਾਂ ਦਿੰਦੇ ਆ ਕਿਤੇ ਲੱਗਣਾ ਅੱਧਾ ਘੰਟਾ ਜੀਰੀ ਨੂੰ ਕਿੱਲੇ ਦਾ, ਕਿਤੇ ਲੱਗਣਾ ਡੇਢ ਘੰਟਾ।
ਹਾਂ, ਆਹ ਗੱਲ ਤੇਰੀ ਮੈਂ ਰਾਜੇ ਬਾਈ ਵਾਲੀ ਵੀਡੀਓ 'ਚ ਕਹਿ ਦਿੱਤਾ।
ਹਾਂ
ਮੈਂ ਕਿਹਾ ਦੇਖੋ ਹੁਣ ਤਾਂ ਵੀ ਸੀਜ਼ਨ ਸ਼ੁਰੂ ਹੋਇਆ, ਠੀਕ ਆ, ਜਿਹੜੇ ਹਿਸਾਬ ਨਾਲ ਜੀਰੀ ਕਰੀ ਵੀ ਆ ਵੀ ਕਾਲੇ ਨੂੰ ਘਾਟਾ ਏ ਸੀਜ਼ਨ ਮਾ।
ਹੂੰ ਹੋਰ ਹੋਰ
ਮੈਂ ਹਰ ਬੰਦਾ ਕਹਿੰਦਾ ਚਾਰ ਪੈਸੇ ਵੱਟ ਲਈਏ ਯਾਰ, ਹਰ ਬੰਦਾ ਫਿਰਦਾ ਚਾਰ ਪੈਸੇ ਨੂੰ।
ਸਹੀ ਤਾਂ ਹੈ। ਇਹ ਸਾਡਾ ਨਹੀਂ ਹੈਗਾ, ਸਾਨੂੰ ਹੁੰਦਾ ਵੀ ਕਿਸੇ ਦਾ ਨੁਕਸਾਨ ਹੋਵੇ।
ਹਾਂ
ਜੇ ਅਗਲਾ ਸਾਨੂੰ ਰੇਟ ਠੀਕ ਦਊਗਾ ਅਸੀਂ ਵਧੀਆ ਵੱਢੂਗੇ।
ਹਾਂ, ਵਧੀਆ ਵੱਢੂਗੇ।
ਸਾਲਾ ਪੰਜ ਕਿੱਲੇ ਵੱਢ ਹੋਣ ਦਿਹਾੜੀ ਦੇ, ਠੀਕ ਆ, ਅਗਲਾ ਸਾਨੂੰ ਉਹ ਕਰੇ ਜੋ ਕਰੇ।
ਹਾਂ ਹਾਂ, ਉਹੀ ਤਾਂ ਹੈ। ਆ ਬਾਈ ਬਾਪੂ ਦੀ ਬਾਪੂ ਦੀ ਆਹ ਟਰੈਕਟਰ ਆ ਬਾਈ, ਬਾਪੂ ਦੀ ਰੀਝ ਤੀ ਆਹ ਤਿਆਰ ਕਰਾਉਣਾ, ਬਾਪੂ ਰਿਹਾ ਨਹੀਂ ਹੁਣ।
ਸਹੀ ਗੱਲ
ਚਲੋ ਬਾਪੂ ਦੀ ਯਾਦ ਰਹਿ ਗਈ। ਕਿਹੜਾ ਦਾ ਬਾਈ ਉਹ? ਕਿਹੜਾ ਜੈਲਦਾਰ ਬਾਈ, ਜੈਲਦਾਰ ਥਾ ਨਾ।
ਯਾਰ ਤਾਂ ਬਾਈ ਨੇ ਬੜਾ ਉਹ ਕਰਿਆ।
ਹਾਂ,
ਦੋਹੇ ਦੇਖ ਲੈ ਇਕੱਠੇ ਹੀ ਚਲੇ ਗਏ।
ਇਕੱਠੇ ਹੀ ਚਲ ਗਏ ਦੋਨੇ।
ਦੋਹਾਂ ਨੂੰ ਦੋਹਾਂ ਨੂੰ ਇੱਕ ਦੂਏ ਦਾ ਨਹੀਂ ਪਤਾ।
ਦੋਨੇ ਖਰੇ ਬੰਦੇ ਯਾਰ, ਮੂੰਹ ਪਰ ਕਹਿਣੇ ਵਾਲੇ ਬੰਦੇ, ਆਏ ਨਹੀਂ ਹੈਗਾ ਵੀ ਪਿੱਠ ਪਿੱਛੇ।
ਹਾਂ।
ਇਹ ਕਾਲੇ ਮੈਂ ਕੈਮਰੇ ਮੂਹਰੇ ਸਿਫਤ ਨਹੀਂ ਕਰਦੀ, ਸਾਨੂੰ ਪਤਾ ਨਾ ਅਸੀਂ ਪਿੰਡ 'ਚ ਰਹੇ ਆ।
ਆਪਾਂ ਹਾਂ, ਦੋਹੇ ਬੰਦਿਆਂ ਨੂੰ ਇੱਕ ਦੂਏ ਦਾ ਨਹੀਂ ਪਤਾ ਲੱਗਿਆ, ਨਾ ਬਾਪੂ ਨੂੰ ਉਹਦਾ ਨਾ ਉਹਨਾਂ ਨੂੰ ਉਹਦਾ।
ਹਾਂ, ਇੱਕ ਦੂਜੇ ਨਹੀਂ ਪਤਾ ਲੱਗਿਆ ਨਾ ਉਹਨੂੰ, ਸਹੀ ਗੱਲ ਆ।
ਸਹੀ।
ਤੇ ਬਾਈ ਆ ਗਿਆ ਉਰੇ ਵੀ ਮੀਂਹ ਪੂਰੀ ਸਪੀਡ ਨਾਲ। ਆਹ ਦੇਖੋ ਧੁੱਕੀ ਕੱਢੀ ਮੀਂਹ ਨੇ, ਹਵਾ ਨਾ ਚੱਲੇ ਬਸ ਇਹਨੇ, ਨਹੀਂ ਗੰਨੇ ਵਿਛਾ ਦੇਣੇ। ਦੇਖੋ ਕਿਹੜੀ ਸਪੀਡ ਨਾਲ ਪੈ ਰਿਹਾ, ਬਸ ਹਵਾ ਨਾ ਚੱਲੇ ਹੁਣ। ਕਿਹੜੀ ਸਪੀਡ ਨਾਲ ਪੈ ਰਿਹਾ। ਆਪਣੇ ਨਿਆਈ ਵਾਲੇ ਖੇਤ ਆਹ ਜੀਰੀ, ਜੇ ਕਿਤੇ ਜ਼ਿਆਦਾ ਮੀਂਹ ਪੈ ਗਿਆ ਪੱਕੀ ਵੀ ਆ ਫਸਲ। ਆਹ ਦੇਖੋ ਜੀਰੀ ਪੱਕੀ ਵੀ, ਕਿਤੇ ਜ਼ਿਆਦਾ ਮੀਂਹ ਪੈ ਗਿਆ ਫਿਰ ਔਖਾ ਹੋ ਜਾਊਗਾ, ਉਰੇ ਪਾਣੀ ਨਹੀਂ ਸੁੱਕਦਾ ਛੇਤੀ। ਆਹ ਛਿਟੀ ਆਪਣੀਆਂ ਇੱਕ ਸੌ ਦਸ ਨੰਬਰ, ਇਹ ਵੀ ਹਵਾ ਨਾਲੇ ਗਿਰਦੀ ਆ। ਦੇਖੋ ਪੂਰਾ ਪੰਤਾਲੀ ਚਲਾ ਤੀ। ਮੀਂਹ ਚਾਹੇ ਜਿੰਨਾ ਮਰਜ਼ੀ ਪੈ ਜਾਵੇ ਛਿਟੀਆਂ ਨੂੰ, ਪਰ ਹਵਾ ਨਾ ਚੱਲੇ। ਦੇਖੋ ਜੀ ਕਿਹੜੀ ਸਪੀਡ ਨਾਲ ਮੀਂਹ ਪੈ ਰਿਹਾ। ਆਹ ਜੀਰੀ ਆਪਣੀ ਪੱਕੀ ਪਈ ਆ ਸਾਰੀ ਉਹ। ਪੂਰੀ ਸਪੀਡ ਨਾਲ ਪੈ ਰਿਹਾ ਮੀਂਹ। ਹਾਂ, ਧੂੜ ਕੱਢੀ ਮੀਂਹ ਨੇ। ਡੰਗਰ ਭੁੱਲ ਗਏ ਪਹਿਲਾਂ ਮੀਂਹ ਮਾ ਖੜਾਉਣੇ ਤੇ, ਇਹੋ ਜਿਹੇ ਮੀਂਹ ਮਾ ਡੰਗਰ ਵੀ ਖੁਸ਼ ਹੁੰਦੇ ਆ, ਪਰ ਮੇਰੇ ਤੇ ਪਹਿਲਾਂ ਹੀ ਬੰਨ ਹੋ ਗਈਆਂ ਮੈਸਾਂ। ਘੱਟੋ ਘੱਟ ਅੱਧਾ ਅੱਧਾ ਕਿੱਲੋ ਦੁੱਧ ਵੱਧ ਜਾਂਦੀਆਂ ਮੈਸਾਂ ਮੀਂਹ ਮਾ ਖੜੀਆਂ, ਖੁਸ਼ ਹੋ ਜਾਂਦਾ ਡੰਗਰ ਮੀਂਹ ਮਾ। ਦੇਖੋ ਕਿਹੜੀ ਸਪੀਡ ਨਾਲ ਪੈਂਦਾ ਮੀਂਹ। ਦੇਖੋ ਭਾਖੜਾ ਡੈਮ ਨਾਲ ਗਿਰ ਰਿਹਾ ਪਾਣੀ ਉੱਪਰ ਤੇ। ਭਾਈ ਪੂਰਾ ਧੁੱਕੀ ਕੱਢੀ ਮੀਂਹ ਨੇ। ਦੇਖੋ ਕਿਹੜੇ ਹਿਸਾਬ ਨਾਲ ਮੀਂਹ ਪੈ ਰਿਹਾ। ਹੁਣ ਵੈਸੇ ਚਾਹੀਦਾ ਨਹੀਂ ਮੀਂਹ, ਤੁਹਾਨੂੰ ਪਤਾ ਹੀ ਹੈ, ਸਭ ਨੂੰ ਪਤਾ ਹੀ ਹੈ, ਨੁਕਸਾਨ ਹੀ ਹੁਣ ਤਾਂ ਮੀਂਹ ਦਾ। ਹਜੇ ਬੱਦਲ ਬੱਦਲ ਜਾਣੇ ਦਾ ਨਾਂ ਨਹੀਂ ਲੈਂਦਾ। ਦੇਖੋ ਆਇਆ ਬਾਈ ਇੱਧਰ ਚੰਡੀਗੜ੍ਹ ਕੰਨੀ ਤੇ ਉਹ ਆ।